ਯਾਰਾ ਮੁੰਦਕਰ ਚੱਕ ਲਾ ਵੇ, ਪਤਲੀ ਨਾਰ ਦਿਆ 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 ਯਾਰਾ ਮੁੰਦਕਰ ਚੱਕ ਲਾ ਵੇ। ਤਾਨੇ ਸੁਣ ਕੇ ਇਉਂ ਤਪ ਜਾਂਦੀ ਜਿਉਂ ਆਰਨ ਵਿੱਚ ਫਾਲਾ, ਉਮਰ ਲੰਘਾ ਲੂੰਗੀ ਕਰਕੇ ਕਾਲਾ ਮਾਲਾ, ਉਮਰ ਲੰਘਾ ਲੂੰਗੀ। ਅਈਓ ਨੀ ਮੈਂ ਮੁੱਕਦੀ ਜਾਵਾਂ। ਸੱਦੋ ਨੀ ਕੋਈ ਰਾਂਝਾ ਜੋਗੀ ਆਪਣੀ ਨਬਜ਼ ਦਿਖਾਵਾਂ। ਸੱਦੋ ਨੀ ਕੋਈ ਰਾਂਝਾ ਜੋਗੀ ਆਪਣੀ ਨਬਜ਼ ਦਿਖਾਵਾਂ। ਰਾਂਝਾ ਜੋਗੀ ਆ ਗਿਆ ਤੇ ਹੋ ਗਈ ਲਾਲਾ ਲਾਲਾ। ਲੜ ਪਿਆ ਨਨਾਣੇ ਨੀ ਕਾਲਾ ਨਾਗ ਕੌਡੀਆਂ ਵਾਲਾ। ਲੜ ਪਿਆ ਨਨਾਣੇ ਨੀ ਕਾਲਾ ਨਾਗ ਕੌਡੀਆਂ ਵਾਲਾ। ਲੜ ਪਿਆ ਨਨਾਣੇ ਨੀ ਕਾਲਾ ਨਾਗ। ਟਾਹਲੀ ਦਾ ਪੱਤਾ, ਇੱਕ ਪਾਨ ਦਾ ਪੱਤਾ, ਤੈਨੂੰ ਜੋਗੀ ਦੀ ਦੱਸ ਪਾਵਾਂ, ਜੋਗੀ ਨਾਗ ਦਾ ਬੱਚਾ। ਤੈਨੂੰ ਜੋਗੀ ਦੀ ਦੱਸ ਪਾਵਾਂ, ਜੋਗੀ ਨਾਗ ਦਾ ਬੱਚਾ। ਤੈਨੂੰ ਜੋਗੀ ਦੀ ਦੱਸ ਪਾਵਾਂ, ਜੋਗੀ ਨਾਗ ਦਾ ਬੱਚਾ। ਮੁੱਛਾਂ ਕੁੰਡੀਆਂ ਕਰਾ ਕੇ, ਜੁੱਤੀ ਤਿੱਲੇਦਾਰ ਪਾ ਕੇ, ਮੁੱਛਾਂ ਕੁੰਡੀਆਂ ਕਰਾ ਕੇ, ਜੁੱਤੀ ਤਿੱਲੇਦਾਰ ਪਾ ਕੇ। ਆੜਾ ਪਾਣੀ ਰਕਾਨੇ ਲੌਂਗ ਡੱਬੀ ਵਿੱਚ ਪਾ ਕੇ, ਨੀ ਕਿੰਨਾ ਤੇਰੀ ਘੜੀ ਜੰਜੀਰੀ। ਬੱਲੇ। ਕਿੰਨਾ ਤੇਰੀ ਘੜੀ ਜੰਜੀਰੀ, ਹਰੀਆਂ ਡੋਰਾਂ ਪਾ ਕੇ, ਨੀ ਮਿੱਤਰਾਂ ਦੇ ਮਨ ਲੱਗ ਗਈ, ਤੁਰਦੀ ਹੁਲਾਰਾ ਖਾ ਕੇ, ਨੀ ਮਿੱਤਰਾਂ ਦੇ ਮਨ ਲੱਗ ਗਈ, ਤੁਰਦੀ ਹੁਲਾਰਾ ਖਾ ਕੇ, ਨੀ ਮਿੱਤਰਾਂ ਦੇ ਮਨ ਲੱਗ ਗਈ, ਤੁਰਦੀ ਹੁਲਾਰਾ ਖਾ ਕੇ, ਨੀ ਮਿੱਤਰਾਂ ਦੇ ਮਨ ਲੱਗ ਗਈ, ਤੁਰਦੀ ਹੁਲਾਰਾ ਖਾ ਕੇ, ਨੀ ਮਿੱਤਰਾਂ। ਤੇਰੇ ਦੀ ਗੱਲ ਸੁਣਾਵਾਂ, ਰੱਖਦਾ ਸੂਲੀ ਟੰਗੀ, ਭਲ ਆਟੇ ਦਾ ਛੀਵਣ ਬੈਠਾ ਜਦ ਮੈਂ ਚੁੰਨੀ ਰੰਗੀ। ਜੋਰਾ ਵੇ ਕੈਂਠੇ ਵਾਲਿਆ, ਮੈਂ ਤੈਨੂੰ ਕਿਉਂ ਨਾ ਮੰਗੀ। ਜੋਰਾ ਵੇ ਕੈਂਠੇ ਵਾਲਿਆ, ਮੈਂ ਤੈਨੂੰ ਕਿਉਂ ਨਾ ਮੰਗੀ। ਜੋਰਾ ਵੇ ਕੈਂਠੇ ਵਾਲਿਆ, ਮੈਂ ਤੈਨੂੰ ਕਿਉਂ ਨਾ ਮੰਗੀ। ਨੀ ਮੇਰਾ ਆਇਆ ਪਰਾਹੁਣਾ, ਰੰਗ ਤਵੇ ਤੋਂ ਕਾਲਾ, ਨੀ ਆਵਣ ਕੁੜੀਆਂ ਮਾਰਨ ਤਾਨੇ, ਆਵਣ ਕੁੜੀਆਂ ਮਾਰਨ ਤਾਨੇ, ਓ ਤੇਰੇ ਘਰ ਵਾਲਾ, ਨੀ ਤਾਨੇ ਸੁਣ ਕੇ ਇਉਂ ਤਪ ਜਾਂਦੀ। ਤਾਨੇ ਸੁਣ ਕੇ ਇਉਂ ਤਪ ਜਾਂਦੀ, ਜਿਉਂ ਆਰਨ ਵਿੱਚ ਫਾਲਾ, ਉਮਰ ਲੰਘਾ ਲੂੰਗੀ ਕਰਕੇ ਕਾਲਾ ਮਾਲਾ, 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 ਉਮਰ ਲੰਘਾ ਲੂੰਗੀ ਕਰਕੇ ਕਾਲਾ ਮਾਲਾ। ਤੂੰ ਤਾਂ ਕੁੜੀਏ ਬੋਲੀ ਪਾਵੇਂ, ਲੋਕੀ ਕਰਨ ਤਾਰੀਫਾਂ ਨੀ ਤੇਰੇ ਯਾਰ ਦੀਆਂ, ਮੋਗੇ ਪੈਣ ਤਰੀਕਾਂ ਨੀ ਤੇਰੇ ਯਾਰ ਦੀਆਂ, ਮੋਗੇ ਪੈਣ ਤਰੀਕਾਂ ਨੀ ਮੇਰੇ ਯਾਰ ਦੀਆਂ, ਮੋਗੇ ਪੈਣ ਤਰੀਕਾਂ ਨੀ ਮੇਰੇ ਯਾਰ ਦੀਆਂ, ਮੋਗੇ ਪੈਣ। ਤੇਰੇ ਹੀ ਮਨ ਮਾਰਦੀ, ਹੁਣ ਮੈਂ ਸ਼ਰੀਕਣਾਂ ਦੀ ਇੱਕ ਨਾ ਸਹਾਰਦੀ। ਗੋਰੀਆ ਲੈਣਾ ਵੇ ਹੱਟੀ ਚੱਲ ਸ਼ਾਹੂਕਾਰ ਦੀ, ਗੋਰੀਆ ਲੈਣਾ ਵੇ ਹੱਟੀ ਚੱਲ ਸ਼ਾਹੂਕਾਰ ਦੀ, ਗੋਰੀਆ ਲੈਣਾ ਵੇ ਹੱਟੀ ਚੱਲ ਸ਼ਾਹੂਕਾਰ ਦੀ। ਭਲਾ ਮੈਂ ਬਿੱਲੂ ਜੋਗੀ ਆਂ, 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 ਭਲਾ ਮੈਂ ਬਿੱਲੂ ਜੋਗੀ ਆਂ। ਮੈਂ ਆਵਾਂ, ਆਵਾਂ, ਆਵਾਂ ਨੀ, ਮੈਂ ਨੱਚਦੀ ਵੇਖਦੀ ਆਵਾਂ ਨੀ, ਮੈਂ ਚੰਨ ਤੇ ਪੀਂਘਾਂ ਪਾਵਾਂ, ਹੱਟੀ ਮਾਰੂ ਹੁਲਾਰਾ ਖਾਵਾਂ, ਮੇਰੀ ਨੱਚਦੀ ਦੀ ਜਾਨ।
ਤੇਰੀ ਛਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ,
ਮੈਂ ਨੱਚਣਾ ਪਟੋਲਾ ਬਣ ਕੇ ਨੀ। ਸਪੇਰਾ ਨੀ ਸਪੇਰਾ, ਤੇਰੇ ਦਿਲ ਵਿੱਚ ਲਾਊਂ ਡੇਰਾ, ਐਸੀ ਪਿਆਰ ਵਾਲੀ ਬੀਨ ਵਜਾਊਂ ਕੁੜੀਏ, ਤੈਨੂੰ ਕੀਲ ਕੇ ਪਟਾਰੀ ਵਿੱਚ
ਪਾਊਂ ਕੁੜੀਏ, ਤੈਨੂੰ ਕੀਲ ਕੇ ਪਟਾਰੀ ਵਿੱਚ ਪਾਊਂ ਕੁੜੀਏ, ਤੈਨੂੰ ਕੀਲ ਕੇ
ਪਟਾਰੀ ਵਿੱਚ ਪਾਊਂ। ਖਰੀਦ ਲਿਆਇਆ ਭੇਡਾਂ, ਨਾਲੇ ਦੁੱਧ ਰਿੜਕਾਂ, ਨਾਲੇ ਘਰਾਂ 'ਚ ਖੇਡਾਂ, ਨਾਲੇ ਦੁੱਧ ਰਿੜਕਾਂ, ਨਾਲੇ ਖੇਡਾਂ, ਨਾਲੇ ਦੁੱਧ ਰਿੜਕਾਂ, ਨਾਲੇ ਘਰਾਂ 'ਚ ਖੇਡਾਂ, ਨਾਲੇ ਘਰਾਂ 'ਚ ਖੇਡਾਂ, ਨਾਲੇ। ਛੋਲੇ ਛੋਲੇ ਨੀ ਘੜਾ ਮੈਂ ਉਹ ਚੁੱਕਣਾ ਜਿਹੜਾ ਪਿਆ ਬੁਰਜੀ ਦੇ ਓਹਲੇ। ਘੜਾ ਮੈਂ ਚੱਕ ਵੀ ਲਿਆ, ਮੇਰਾ ਮਨ ਚੰਦਰੀ ਦਾ ਡੋਲੇ। ਭਾਈ ਜੀ ਦੇ ਖੜਕਦੀਆਂ ਕੋਈ ਨਾ ਟੱਬਰ ਦਾ ਬੋਲੇ, ਭਾਈ ਜੀ ਦੇ ਖੜਕਦੀਆਂ ਕੋਈ ਨਾ ਟੱਬਰ ਦਾ ਬੋਲੇ, ਭਾਈ ਜੀ ਦੇ ਖੜਕਦੀਆਂ ਕੋਈ ਨਾ ਟੱਬਰ ਦਾ ਬੋਲੇ, ਭਾਈ ਜੀ ਦੇ ਖੜਕਦੀਆਂ ਕੋਈ ਨਾ ਟੱਬਰ ਦਾ ਬੋਲੇ, ਭਾਈ ਜੀ ਦੇ ਖੜਕਦੀਆਂ। ਝੂਟਣ ਆਈਆਂ ਝੂਟਦੀਆਂ ਨੇ ਵੰਗਾਂ ਤੜਾਈਆਂ, ਜੋੜਾ ਟੁੱਟ ਗਿਆ ਵੰਗਾਂ ਦਾ। ਮੈਂ ਆਸ਼ਿਕ ਹੋ ਗਈ ਵੇ ਸੋਹਣਿਆ, ਪੀੜ ਦੇਖ ਤੇਰੇ ਦੰਦਾਂ ਦਾ, ਮੈਂ ਆਸ਼ਿਕ ਹੋ ਗਈ ਵੇ
ਸੋਹਣਿਆ, ਪੀੜ ਦੇਖ ਤੇਰੇ ਦੰਦਾਂ ਦਾ, ਮੈਂ ਆਸ਼ਿਕ ਹੋ ਗਈ ਵੇ ਸੋਹਣਿਆ, ਪੀੜ ਦੇਖ ਤੇਰੇ ਦੰਦਾਂ ਦਾ।
ਤੇਰੀ ਮੇਰੀ ਲੱਗੀ ਨੂੰ ਵੇ ਜੱਗ ਜਾਣੋਂ ਜਾਣ ਸੀ, ਤੇਰੀ ਮੇਰੀ ਲੱਗੀ ਜੱਗ ਜਾਣੋਂ ਜਾਣ ਸੀ, ਛੱਡ ਗਿਆ ਕੱਲੀ ਵੇ ਮੈਨੂੰ ਤੇਰੇ ਉੱਤੇ ਮਾਣ ਸੀ।
ਛੱਡ ਗਿਆ ਕੱਲੀ ਨੂੰ ਮੈਨੂੰ ਤੇਰੇ ਉੱਤੇ ਮਾਣ ਸੀ, ਛੱਡ ਗਿਆ ਕੱਲੀ ਨੂੰ
ਮੈਨੂੰ ਤੇਰੇ ਉੱਤੇ ਮਾਣ ਸੀ, ਛੱਡ ਗਿਆ ਕੱਲੀ ਨੂੰ ਮੈਨੂੰ ਤੇਰੇ। ਆਵੇ ਨਿੱਤ ਸ਼ਰਾਬੀ, ਬਾਹਰੋਂ ਆਵੇ ਨਿੱਤ ਸ਼ਰਾਬੀ, ਅਵਾ ਤਵਾ ਪਿਆ ਫੋਲਦਾ, ਮੈਂ ਮਰ ਗਈ ਲੋਕੋ, ਠੇਕੇ ਤੇ ਬੋਤਲ ਖੋਲਦਾ, ਮੈਂ ਮਰ ਗਈ ਲੋਕੋ, ਠੇਕੇ ਤੇ ਬੋਤਲ ਖੋਲਦਾ, ਮੈਂ ਮਰ ਗਈ ਲੋਕੋ, ਠੇਕੇ ਤੇ ਬੋਤਲ ਖੋਲਦਾ।
ਕੁੜੀ ਨੂੰ ਲੈ ਕੇ ਨਾਲ
ਮਿਰਚਾਂ ਲਾਲ ਮਰੋਕੇ ਧਾਗਾ ਵੇ ਤੇਰੀ ਪਤਲੋ ਦਾ, ਬਾਰਡਰ ਤੇ ਦਰਵਾਜ਼ਾ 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 ਵੇ ਤੇਰੀ। ਆਉਣ ਵਾਲਿਆ ਵੇ, ਗਿੱਧਿਆਂ 'ਚ ਨੱਚਦੀ ਨੂੰ ਯਾਦ ਆਉਣ ਵਾਲਿਆ ਵੇ, ਗੁੱਤ ਦਾ ਪਰਾਂਦਾ ਕਾਲੇ ਸੱਪ ਵਰਗਾ, ਤੇਰਾ ਲਾਰਾ ਵੇ ਸ਼ਰਾਬੀਆਂ ਦੀ ਅੱਖ ਵਰਗਾ, ਤੇਰਾ ਲਾਰਾ ਵੇ ਸ਼ਰਾਬੀਆਂ ਦੀ ਅੱਖ ਵਰਗਾ, ਤੇਰਾ ਲਾਰਾ ਵੇ ਸ਼ਰਾਬੀਆਂ ਦੀ ਅੱਖ ਵਰਗਾ। ਸੁਣੀਂਦਾ ਮੈਂ ਇਲਤਾਂ ਦੀ ਝੜ ਵੇ, ਤੂੰ ਮੈਨੂੰ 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 ਸੁਣੀਂਦਾ। ਮੇਰਾ ਕੰਤ ਵਿਚਾਰਾ ਨੀ, ਮੇਰੇ ਕੰਤ ਤੋਂ ਚੱਕਿਆ ਨਾ ਜਾਵੇ, ਮੇਰੇ ਕੰਤ ਤੋਂ ਚੱਕਿਆ ਨਾ ਜਾਵੇ, ਮੈਂ ਮਾਰਿਆ ਲਲਕਾਰਾ, ਮੁੰਦਕਰ ਚੱਕ ਲਾਵੇ। ਪਤਲੀ ਨਾਰ ਦਿਆ ਯਾਰਾ, ਮੁੰਦਕਰ ਚੱਕ ਲਾਵੇ, ਪਤਲੀ ਨਾਰ ਦਿਆ ਯਾਰਾ, ਮੁੰਦਕਰ ਚੱਕ ਲਾਵੇ, ਪਤਲੀ ਨਾਰ ਦਿਆ ਯਾਰਾ, ਮੁੰਦਕਰ ਚੱਕ ਲਾਵੇ, ਪਤਲੀ ਨਾਰ ਦਿਆ ਯਾਰਾ, ਮੁੰਦਕਰ ਚੱਕ ਲਾਵੇ। ਆਵੇ ਜਾਵੇ ਮੁੰਡਿਆ ਮੁੰਡਿਆ ਮੋਰੀਆਂ, ਬੱਲੇ। ਜਾਵੇ ਮੁੰਡਿਆ ਮੁੰਡਿਆ ਮੋਰੀਆਂ, ਗਿੱਟਕ ਲੈ ਕੇ ਟਾਂਡਾ ਨੀ ਉਹ ਜਿਹੜਾ ਦੂਰ ਖੜਾ, ਮੇਰੇ ਦੁੱਖਾਂ ਦਾ ਸਾਂਝਾ ਨੀ ਉਹ ਜਿਹੜਾ ਦੂਰ ਖੜਾ, ਮੇਰੇ ਦੁੱਖਾਂ ਦਾ ਸਾਂਝਾ ਨੀ ਉਹ ਜਿਹੜਾ ਦੂਰ ਖੜਾ, ਮੇਰੇ ਦੁੱਖਾਂ ਦਾ ਸਾਂਝਾ ਨੀ ਉਹ ਜਿਹੜਾ ਦੂਰ ਖੜਾ, ਮੇਰੇ ਦੁੱਖਾਂ ਦਾ ਸਾਂਝਾ ਨੀ ਉਹ ਜਿਹੜਾ ਦੂਰ ਖੜਾ। ਬਾਪੂ ਕੰਨਾਂ ਨੂੰ ਨੱਤੀਆਂ ਕਰਾ ਲਈਆਂ, ਆਪਦੇ ਕੰਨਾਂ ਨੂੰ ਨੱਤੀਆਂ ਕਰਾ ਲਈਆਂ, ਮੇਰੇ ਨੱਕ ਨੂੰ ਮੁਰਕੀ ਨੀ ਘੱਲਦਾ ਰੁੱਸਿਆ ਫਿਰੇ, ਕੀ ਚੌਲਾਂ ਦੀ
ਬੁਰਕੀ ਨੀ ਘੱਲਦਾ ਰੁੱਸਿਆ ਫਿਰੇ, ਕੀ ਚੌਲਾਂ ਦੀ ਬੁਰਕੀ ਨੀ ਘੱਲਦਾ ਰੁੱਸਿਆ ਫਿਰੇ, ਕੀ ਚੌਲਾਂ ਦੀ ਬੁਰਕੀ ਨੀ ਘੱਲਦਾ
ਰੁੱਸਿਆ ਫਿਰੇ।
CCTV ਕੈਮਰੇ ਚੱਲਦੇ ਪਏ ਨੇ।
ਰੁੱਸਿਆ ਫਿਰੇ। ਜਿੱਥੇ ਕੁੜੀਓ ਆਪਾਂ ਖੜੀਆਂ, ਇੱਥੇ ਹੀ ਸ਼ੱਕਰ ਵੰਡੀ ਸੀ। ਜਿੱਥੇ ਕੁੜੀਓ ਆਪਾਂ ਖੜੀਆਂ, ਇੱਥੇ ਹੀ ਸ਼ੱਕਰ ਵੰਡੀ ਸੀ। ਵੇਖੋ ਨੀ ਰੋਂਦਾ ਜਾਂਦਾ, ਜਿਹਦੇ ਨਾਲ ਪਹਿਲਾਂ ਮੰਗੀ ਸੀ। ਵੇਖੋ ਨੀ ਰੋਂਦਾ ਜਾਂਦਾ, ਜਿਹਦੇ ਨਾਲ ਪਹਿਲਾਂ ਮੰਗੀ ਸੀ। ਵੇਖੋ ਨੀ ਰੋਂਦਾ ਜਾਂਦਾ, ਜਿਹਦੇ ਨਾਲ ਪਹਿਲਾਂ ਮੰਗੀ ਸੀ। ਵੇਖੋ ਨੀ ਰੋਂਦਾ। ਅਈਓ ਨੀ ਮੈਂ ਮੁੱਕਦੀ ਜਾਵਾਂ। ਸੱਦੋ ਨੀ ਕੋਈ ਰਾਂਝਾ ਜੋਗੀ, ਆਪਣੀ ਨਬਜ਼ ਦਿਖਾਵਾਂ। ਸੱਦੋ ਨੀ ਕੋਈ ਰਾਂਝਾ ਜੋਗੀ, ਆਪਣੀ ਨਬਜ਼ ਦਿਖਾਵਾਂ। ਰਾਂਝਾ ਜੋਗੀ ਆ ਗਿਆ ਤੇ ਹੋ ਗਈ ਲਾਲਾ ਲਾਲਾ। ਲੜ ਪਿਆ ਨਨਾਣੇ ਨੀ ਕਾਲਾ ਨਾਗ ਕੌਡੀਆਂ ਵਾਲਾ। ਲੜ ਪਿਆ ਨਨਾਣੇ ਨੀ ਕਾਲਾ ਨਾਗ ਕੌਡੀਆਂ ਵਾਲਾ। ਲੜ ਪਿਆ ਨਨਾਣੇ ਨੀ ਕਾਲਾ ਨਾਗ। ਟਾਹਲੀ ਦਾ ਪੱਤਾ, ਇੱਕ ਪਾਨ ਦਾ ਪੱਤਾ, ਤੈਨੂੰ ਜੋਗੀ ਦੀ ਦੱਸ ਪਾਵਾਂ, ਜੋਗੀ ਨਾਗ ਦਾ ਬੱਚਾ। ਤੈਨੂੰ ਜੋਗੀ ਦੀ ਦੱਸ ਪਾਵਾਂ, ਜੋਗੀ ਨਾਗ ਦਾ ਬੱਚਾ। ਤੈਨੂੰ ਜੋਗੀ ਦੀ ਦੱਸ ਪਾਵਾਂ, ਜੋਗੀ ਨਾਗ ਦਾ ਬੱਚਾ। ਮੁੱਛਾਂ ਕੁੰਡੀਆਂ ਕਰਾ ਕੇ, ਜੁੱਤੀ ਤਿੱਲੇਦਾਰ ਪਾ ਕੇ, ਮੁੱਛਾਂ ਕੁੰਡੀਆਂ ਕਰਾ ਕੇ, ਜੁੱਤੀ ਤਿੱਲੇਦਾਰ ਪਾ ਕੇ।
ਆੜਾ ਪਾਣੀ ਰਕਾਨੇ ਲੌਂਗ ਡੱਬੀ ਵਿੱਚ ਪਾ ਕੇ ਨੀ, ਕਿੰਨਾ ਤੇਰੀ ਘੜੀ ਜੰਜੀਰੀ, ਬੱਲੇ, ਕਿੰਨਾ ਤੇਰੀ ਘੜੀ ਜੰਜੀਰੀ, ਹਰੀਆਂ ਡੋਰਾਂ ਪਾ ਕੇ ਨੀ ਮਿੱਤਰਾਂ ਦੇ ਮਨ ਲੱਗ ਗਈ। ਤੁਰਦੀ ਹਲਾਰਾ ਖਾ ਕੇ ਨੀ ਮਿੱਤਰਾਂ ਦੇ ਮਨ ਲੱਗ ਗਈ।
ਤੁਰਦੀ ਹਲਾਰਾ ਖਾ ਕੇ ਨੀ ਮਿੱਤਰਾਂ ਦੇ ਮਨ ਲੱਗ ਗਈ। ਤੁਰਦੀ ਹਲਾਰਾ ਖਾ ਕੇ ਨੀ ਮਿੱਤਰਾਂ ਦੇ
ਮਨ ਲੱਗ ਗਈ। ਤੁਰਦੀ ਹਲਾਰਾ ਖਾ ਕੇ ਨੀ ਮਿੱਤਰਾਂ। ਤੇਰੇ ਦੀ ਗੱਲ ਸੁਣਾਵਾਂ, ਰੱਖਦਾ ਸੂਲੀ ਟੰਗੀ। ਭਲ ਆਟੇ ਦਾ ਛੀਵਣ ਬੈਠਾ ਜਦ ਮੈਂ ਚੁੰਨੀ ਰੰਗੀ। ਦਿਉਰਾ ਵੇ ਕੈਂਠੇ ਵਾਲਿਆ, ਮੈਂ ਤੈਨੂੰ ਕਿਉਂ ਨਾ ਮੰਗੀ।
ਦਿਉਰਾ ਵੇ ਕੈਂਠੇ ਵਾਲਿਆ, ਮੈਂ ਤੈਨੂੰ ਕਿਉਂ ਨਾ ਮੰਗੀ। ਦਿਉਰਾ ਵੇ ਕੈਂਠੇ ਵਾਲਿਆ,
ਮੈਂ ਤੈਨੂੰ ਕਿਉਂ ਨਾ ਮੰਗੀ। ਨੀ ਮੇਰਾ ਆਇਆ ਪਰਾਹੁਣਾ ਰੰਗ ਤਵੇ ਤੋਂ ਕਾਲਾ। ਨੀ ਆਵਣ ਕੁੜੀਆਂ ਮਾਰਨ ਤਾਨੇ, ਆਵਣ ਕੁੜੀਆਂ ਮਾਰਨ ਤਾਨੇ, ਉਹ ਤੇਰੇ ਘਰ ਵਾਲਾ। ਨੀ ਤਾਨੇ ਸੁਣ ਕੇ ਇਉਂ ਤਪ ਜਾਂਦੀ, ਬੱਲੇ! ਤਾਨੇ ਸੁਣ ਕੇ ਇਉਂ ਤਪ ਜਾਂਦੀ ਜਿਉਂ ਆਰਨ ਵਿੱਚ ਫਾਲਾ। ਉਮਰ ਲੰਘਾ ਲੂੰਗੀ
ਕਰਕੇ ਕਾਲਾ ਮਾਲਾ,
ਕਰਕੇ ਕਾਲਾ ਮਾਲਾ, ਉਮਰ ਲੰਘਾ ਲੂੰਗੀ ਕਰਕੇ ਕਾਲਾ ਮਾਲਾ, ਉਮਰ ਲੰਘਾ ਲੂੰਗੀ ਕਰਕੇ ਕਾਲਾ ਮਾਲਾ, ਨੀ ਉਮਰ ਲੰਘਾ ਲੂੰਗੀ ਕਰਕੇ ਕਾਲਾ ਮਾਲਾ। ਤੂੰ ਤਾਂ ਕੁੜੀਏ ਬੋਲੀ ਪਾਵੇਂ, ਲੋਕੀ ਕਰਨ ਤਾਰੀਫਾਂ ਤੇਰੇ ਯਾਰ ਦੀਆਂ, ਮੋਗੇ ਪੈਣ ਤਰੀਕਾਂ ਤੇਰੇ ਯਾਰ ਦੀਆਂ,
ਮੋਗੇ ਪੈਣ ਤਰੀਕਾਂ ਤੇਰੇ ਯਾਰ ਦੀਆਂ, ਮੋਗੇ ਪੈਣ ਤਰੀਕਾਂ ਤੇਰੇ ਯਾਰ ਦੀਆਂ, ਮੋਗੇ ਪੈਣ।
ਰਹੀ ਮਨ ਮਾਰਦੀ, ਹੁਣ ਮੈਂ ਸ਼ਰੀਕਣਾਂ ਦੀ ਇੱਕ ਨਾ ਸਹਾਰਦੀ। ਗੋਰੀਆ ਲੈਣਾ ਵੇ ਹੱਟੀ ਚੱਲ ਸ਼ਾਹੂਕਾਰ ਦੀ,
ਗੋਰੀਆ ਲੈਣਾ ਵੇ ਹੱਟੀ ਚੱਲ ਸ਼ਾਹੂਕਾਰ ਦੀ,
ਗੋਰੀਆ ਲੈਣਾ ਵੇ ਹੱਟੀ ਚੱਲ ਸ਼ਾਹੂਕਾਰ ਦੀ।